ਇੱਥੇ ਕੀ ਲੈਣ ਆਏ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜਿਹੜੀ ਸਾਡੀ ਉਹ ਸਰਕਾਰ, ਆਮ ਆਦਮੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਆਪ ਦੀ ਸਰਕਾਰ, ਜਿਹਦੇ ਇਲਾਕੇ ਦੇ ਐਮਐਲਏ ਨੂੰ ਇਹਨਾਂ ਤੁਸੀਂ ਲੋਕਾਂ ਨੇ ਐਡਾ ਰੁਤਬਾ ਦਿੱਤਾ ਸੀ, ਉਹਨੇ ਕੀ ਕੀਤਾ? ਸਰਕਾਰ ਕਹਿੰਦੀ ਹੈ ਵੀ ਅਸੀਂ ਵਿੱਦਿਆ 'ਚ ਬਹੁਤ ਸੁਧਾਰ ਲਿਆਉਨੇ ਆ ਕਰਕੇ ਬਾਥਰੂਮਾਂ, ਲੈਟਰਿੰਗਾਂ ਤੇ ਰੰਗ ਸਕੂਲਾਂ ਦੇ ਵਿੱਚ ਉਦਘਾਟਨ ਕਰਦੇ ਨੇ, ਖੇਖਣ ਕਰਦੇ ਨੇ ਇਹੋ ਜਿਹੇ ਮੰਤਰੀ। ਪਰ ਜਿਨ੍ਹਾਂ ਦੀ ਉੱਥੇ ਜ਼ਰੂਰਤ ਹੈ ਨਾ ਸਕੂਲਾਂ ਦੇ ਵਿੱਚ, ਜਿਨ੍ਹਾਂ ਦੀ ਲੋੜ ਹੈ ਉਹਨਾਂ ਦੀ, ਇਹਨਾਂ ਦੇ ਗੁੰਡੇ, ਉਹ ਸੋਲੜ ਵਾਲਾ ਸਰੇਆਮ ਸਾਰੇ ਇਲਾਕੇ ਨੂੰ ਪਤਾ ਵੀ ਗੁੰਡਾ ਹੈ, ਉਹਨਾਂ ਦੀ ਇਹ ਹਮਾਇਤ ਕਰਦੇ ਨੇ। ਜਿਨ੍ਹਾਂ ਮਾਸਟਰਾਂ ਦੀ ਉੱਥੇ ਜ਼ਰੂਰਤ ਹੈ, ਜਿਨ੍ਹਾਂ ਦੀ ਲੋੜ ਹੈ, ਜਿਹੜੇ ਵਿੱਦਿਆ ਦਿੰਦੇ ਨੇ, ਜਿਹੜੇ ਲੋਕਾਂ ਦੀਆਂ ਗੱਲਾਂ ਕਰਦੇ ਨੇ, ਲੋਕਾਂ ਨਾਲ ਧੱਕਾ ਹੁੰਦਾ ਉਹਨਾਂ ਧੱਕੇ ਦੇ ਖਿਲਾਫ ਲੜਦੇ ਨੇ, ਉਹਨਾਂ ਦੀਆਂ ਐਮਐਲਏ ਸਾਹਿਬ ਲੱਤਾਂ ਤੜਵਾਉਂਦਾ ਹੈ। ਕੀ ਕਹੀਏ ਇਹਨਾਂ ਨੂੰ ਵੀ ਇਹ ਆਮ ਆਦਮੀ ਦੀ ਸਰਕਾਰ ਹੈ ਕਿ ਗੁੰਡਿਆਂ ਦੀ ਸਰਕਾਰ ਹੈ? ਸ਼ਰਮ ਆਉਂਦੀ ਹੈ ਸਾਨੂੰ ਕਹਿੰਦਿਆਂ ਨੂੰ, ਕਿਉਂਕਿ ਅਸੀਂ ਨੇ ਲੋਕਾਂ ਨੇ ਦੋਵੇਂ ਪਾਰਟੀਆਂ ਤੋਂ ਦੁਖੀ ਹੋ ਕੇ ਸੋਨੂੰ ਅਪਣਾਇਆ ਸੀ ਵੀ ਕੁਛ ਨਾ ਕੁਛ ਸੋਚੋਗੇ ਪੰਜਾਬ ਦੇ ਵਾਸਤੇ, ਪਰ ਕਿਹੜੇ ਰਾਹਾਂ ਤੇ ਪਾਤਾ ਤੁਸੀਂ ਨੇ ਪੰਜਾਬ? ਤੁਸੀਂ ਸਾਰਿਆਂ ਨੂੰ ਚੰਗਾ ਕਹਾਤਾ, ਸਾਰਿਆਂ ਨੂੰ। ਉਹ ਲੰਬਰਦਾਰ ਵਾਲੀ ਗੱਲ ਹੈ, ਮੈਂ ਇੱਥੇ ਕੁਝ ਕਹਿ ਨਹੀਂ ਸਕਦਾ। ਕਹਿੰਦਾ ਪੁੱਤ ਮੈਨੂੰ ਚੰਗਾ ਕਹਾ ਦੇਗਾ? ਕਹਿੰਦਾ ਹਾਂ ਪਾਪਾ, ਕਹਿੰਦਾ ਮੈਂ ਤੈਨੂੰ ਚੰਗਾ ਕਹਾ ਦੂੰਗਾ, ਪਰ ਉਹ ਗੱਲ ਮੈਂ ਕਹਿ ਨਹੀਂ ਸਕਦਾ ਜਿਹੜੀ ਗੱਲ ਉਹਨੇ ਕਰੀ ਸੀ। ਉਹ ਲੋਕ ਕਹਿਣ ਲੱਗੇ ਵੀ ਇਹਦੇ ਨਾਲ ਤਾਂ ਇਹਦਾ ਬਾਪ ਹੀ ਚੰਗਾ ਸੀ, ਕੰਜਰ ਕੇ ਇੱਕ ਪਾਸੇ ਦੀ ਮੂੰਹ ਕਰਕੇ ਤਾਂ ਲੰਘ ਜਾਂਦੇ ਤੇ। ਇਹੋ ਜਿਹਾ ਕੰਮ ਕਰਤਾ ਮੰਤਰੀ ਸਾਹਿਬ ਤੁਸੀਂ ਨੇ। ਤੁਸੀਂ ਸਾਰਿਆਂ ਨੂੰ ਚੰਗਾ ਕਹਾਤਾ, ਤੁਸੀਂ ਬੇਅਦਬੀ ਕਰਨ ਵਾਲਿਆਂ ਨੂੰ ਵੀ ਚੰਗਾ ਕਹਾਤਾ, ਹੋਰ ਕਿਹਨੂੰ ਕਹਾਂਗੇ ਅਸੀਂ? ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਸੀ ਉਹਨਾਂ ਨੂੰ ਵੀ ਚੰਗਾ ਕਹਾਤਾ। ਕੀ ਕਹੇ ਕਿਹਾ ਸੀ ਤੁਸੀਂ ਨੇ ਪਹਿਲਾਂ ਵੋਟਾਂ ਤੋਂ ਵੀ ਅਸੀਂ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਾਂਗੇ? ਕਿੰਨੇ ਕੁ ਸੁੱਟਤੇ ਬਾਈ?
ਜੇ ਤੁਹਾਡੇ ਪੱਲੇ ਕੁਝ ਹੈ ਤਾਂ ਅਸੀਂ ਇਨਸਾਫ ਮੰਗਣ ਆਏ ਹਾਂ ਇੱਥੇ ਲੋਕ। ਇਹ ਨਾ ਸੋਚੋ ਵੀ ਅਸੀਂ ਥੋੜੇ ਆ, ਇਹ ਤਾਂ ਭਮੱਕੜ ਨੇ, ਇਹ ਤਾਂ ਵਾਧੇ ਵਗੇ ਜਾਣਗੇ। ਅੱਜ ਸਾਡੇ ਤੇ ਕੁਝ ਕਰਕੇ ਦਿਖਾਓ ਉਰੇ, ਜਿਵੇਂ ਸਾਡੇ ਮਾਸਟਰ ਦੇ ਕਰਿਆ ਤੇ ਸਾਡੇ ਤੇ ਕਰ ਦੋ। ਤੁਹਾਡੇ ਹੱਥ ਬਾਗ ਡੋਰ ਹੈ, ਜੋ ਮਰਜ਼ੀ ਕਰ ਸਕਦੇ ਹੋ। ਫਿਰ ਦੇਖਿਓ ਬਰਸੀਨ ਇਹ ਕਿਵੇਂ ਫੁੱਟੂਗੀ। ਅੱਜ ਅਸੀਂ ਦੇਖ ਰਹੇ ਹਾਂ ਤੁਹਾਡੇ ਕੰਨੀ, ਪਰ ਤੁਸੀਂ ਨੇ ਕੀ ਕੀਤਾ? ਆ ਪੁਲਿਸ ਨੂੰ ਦੇਤੀ ਛੋਟ। ਇਹ ਮੁਲਾਜ਼ਮੋ ਤੁਸੀਂ ਵੀ ਸੁਣ ਲਓ ਭਰਾਵੋ, ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਵੀ ਸਰਕਾਰਾਂ ਨੇ ਛੋਟ ਦਿੱਤੀ ਸੀ, ਪਰ ਉਹਨਾਂ ਨੇ ਇਹਨਾਂ ਲੋਕਾਂ ਦੇ ਜਦੋਂ ਤਸ਼ੱਦਦ ਕੀਤਾ, ਲੋਕਾਂ ਦੇ ਮੁੰਡੇ ਚੱਕ ਚੱਕ ਕੇ ਕਿੱਕਰਾਂ ਨਾਲ, ਮੇਰੇ ਪਿੰਡ ਕਿੱਕਰ ਨਾਲ ਬੰਨ ਕੇ ਮਾਰਿਆ ਸੀ ਬਲਦੇਵ ਕਾਲੇ ਨੇ। ਕਿੱਥੇ ਗਏ ਉਹ? ਕੀੜੇ ਪੈ ਪੈ ਕੇ ਮਰੇ ਨੇ ਉਹ ਲੋਕ ਜਿਨ੍ਹਾਂ ਨੇ ਧੱਕਾ ਕਰਿਆ। ਪਰ ਮੁਲਾਜ਼ਮੋ ਤੁਸੀਂ ਸੋਚੋ, ਤੁਹਾਨੂੰ ਲੜਾ ਕਿਹਦੇ ਨਾਲ ਰਹੇ ਨੇ? ਤੁਹਾਨੂੰ ਇਹ ਕੋਈ ਐ ਨਹੀਂ ਵੀ ਤੁਹਾਨੂੰ ਪਾਵਰ ਦੇ ਰਹੇ ਨੇ, ਤੁਹਾਨੂੰ ਆਪਦਿਆਂ ਨਾਲ ਨਫ਼ਰਤ ਕਰਾ ਰਹੇ ਨੇ ਆਪਦਿਆਂ ਨਾਲ। ਅਸੀਂ ਤੁਹਾਡੇ ਹਾਂ, ਤੁਸੀਂ ਸਾਡੇ ਹੋ, ਪਰ ਤੁਸੀਂ ਇਹ ਦੇਖੋ ਵੀ ਪੰਜਾਬ ਕਿਹੜੇ ਕਰਾਹੇ ਪਾਤਾ ਇਹਨਾਂ ਨੇ। ਉੱਨੀ ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਵੀ ਅਰਬੀ ਘਰਾਣਿਆਂ ਦੇ ਅਸੀਂ ਸ਼ਹਿਰ ਉਸਾਰਨੇ ਨੇ। ਉਹ ਤੁਸੀਂ ਐ ਤਾਂ ਦੱਸ ਦਿਓ, ਸਾਨੂੰ ਰੋਟੀ ਤਾਂ ਹੁਣ ਨਹੀਂ ਰੱਜਵੀਂ ਮਿਲਦੀ, ਅਸੀਂ ਉਹ ਸ਼ਹਿਰ ਚ ਆ ਕੇ ਕੀ ਕਰਾਂਗੇ? ਆਹ ਸ਼ਹਿਰ ਵਾਲਿਆਂ ਨੂੰ ਇਹਨਾਂ ਨੂੰ ਪੁੱਛ ਲਓ ਵੀ ਤੁਸੀਂ ਸੌਖੇ ਹੋ ਜਾਂ ਪਿੰਡ ਵਾਲੇ ਸੌਖੇ ਨੇ। ਇਸ ਕਰਕੇ ਭਰਾਵੋ ਇਹਨਾਂ ਤੋਂ ਆਸ ਨਾ ਰੱਖੋ। ਇਹ ਮੰਤਰੀ ਮੰਤਰੀ ਕੁਛ ਨਹੀਂ ਕਰਦੇ, ਇਹ ਤਾਂ ਬਸ ਆਪਦੀ ਕੁਰਸੀ ਬਚਾਉਣ ਵਾਸਤੇ ਫਿਰਦੇ ਨੇ। ਇਹਨਾਂ ਨੂੰ ਇਹਨਾਂ ਗੁੰਡਿਆਂ ਦੀ ਲੋੜ ਹੈ। ਅੱਜ ਤੋਂ ਖਾਸੇ ਸਾਲ ਪਹਿਲਾਂ ਬੀਬੀ ਭੱਠਲ ਜੀ ਨੇ ਕਿਹਾ ਸੀ, ਜਦੋਂ ਆਪਾਂ ਫਰੀਦਕੋਟ ਦੇ ਵਿੱਚ ਸਰੂਚੀ ਕਾਂਢ ਲੜਿਆ, ਉਹ ਰੋੜਿਆਂ ਦੀ ਕੁੜੀ ਸੀ, ਬੈਂਕ ਮੈਨੇਜਰ ਦੀ ਕੁੜੀ, ਜਦੋਂ ਉਹਦੇ ਨਾਲ ਨਿਸ਼ਾਨ ਗੁੰਡੇ ਨੇ ਧੱਕਾ ਕਰਿਆ ਸੀ, ਉਦੋਂ ਆਪਾਂ ਨੇ ਲੜਾਈ ਲੜੀ ਸੀ। ਨੌ ਹਜ਼ਾਰ ਬੁੜੀ ਦਾ ਇਕੱਠ ਕਰਿਆ ਸੀ ਤੇ ਨੌ ਹਜ਼ਾਰ ਮਾਈਆਂ ਨੂੰ ਲੈ ਕੇ ਗਏ ਸੀ। ਉਹ ਗੁੰਡਾ ਕਹਿੰਦਾ ਸੀ, ਆਪਣਾ ਜਿਹੜਾ ਵਕੀਲ ਸੀ, ਵਕੀਲ ਨੂੰ ਕਹਿੰਦਾ ਵੀ ਤੈਨੂੰ ਕਹਿੰਦਾ ਮੈਂ ਅਦਾਲਤ ਤੱਕ ਨਹੀਂ ਜਾਣ ਦਿੰਦਾ, ਪਹਿਲਾਂ ਚੱਕ ਲੂੰਗਾ। ਉਹ ਵਕੀਲ ਨੇ ਜਦੋਂ ਆਪਣੀ ਜਥੇਬੰਦੀ ਨੂੰ ਕਿਹਾ, ਕਹਿੰਦਾ ਵੀ ਉਗਰਾਹਾਂ ਸਾਹਿਬ ਗੁੰਡਾ ਮੈਨੂੰ ਧਮਕੀ ਦਿੰਦਾ ਹੈ। ਕਹਿੰਦਾ ਫਿਰ ਤੂੰ ਕੀ ਚਾਹੁੰਦਾ ਹੈ? ਕਹਿੰਦਾ ਮੈਂ ਆਪਦੇ ਘਰੋਂ ਅਦਾਲਤ ਤੱਕ ਤੁਰ ਕੇ ਜਾਣਾ ਚਾਹੁੰਦਾ।
ਭਰਾਵੋ, ਤੋੜ ਕੇ ਲੈ ਕੇ ਆਏ ਤੇ ਤੋੜ ਕੇ ਲੈ ਕੇ ਅਸੀਂ ਵਿੱਚ ਤੇ ਬਰਾਬਰ ਦੇ ਸਮਾਂ ਲਲਕਾਰਾ ਮਾਰਿਆ ਸੀ ਵੀ ਆ ਤੁਰਿਆ ਜਾਂਦਾ, ਐ ਲਲਕਾਰਾ ਮਾਰ ਕੇ ਆਵਾਂਗੇ, ਮੰਤਰੀ ਸਾਹਿਬ ਦੇ ਤੇ ਆਵਾਂਗੇ, ਤੇਰੇ ਭੁਲੇਖੇ ਕੱਢ ਕੇ ਜਾਵਾਂਗੇ। ਨਾਲੇ ਤੇਰੀ ਸਰਕਾਰ ਦੇ ਜਿਹੜੇ ਡਿਪਟੀ ਡਿਪਟੀ ਹੁਣ ਕਰ ਨਹੀਂ ਰਹੇ ਗ੍ਰਿਫਤਾਰ। ਅਸੀਂ ਕਹਿੰਦੇ ਆ, ਅਸੀਂ ਕੋਈ ਇਹੀ ਜਿਹੀ ਮੰਗ ਨਹੀਂ ਮੰਗ ਰਹੇ, ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਨਸਾਫ ਮੰਗਦੇ ਆ। ਜਿਹੜੀ ਪ੍ਰਸ਼ਾਸਨ ਹੈ ਉਹ ਕਹਿੰਦੇ ਨੇ ਵੀ ਅਸੀਂ ਇਨਸਾਫ ਦੀ ਰਾਖੀ ਕਰਦੇ ਆ, ਤੁਸੀਂ ਮੰਤਰੀ ਕਹਿੰਦੇ ਹੋ ਵੀ ਅਸੀਂ ਇਨਸਾਫ ਦੀ ਰਾਖੀ ਕਰਦੇ ਆ। ਜੇ ਫਿਰ ਇਨਸਾਫ ਦੀ ਰਾਖੀ ਕਰਦੇ ਆ, ਲੋਕ ਕਾਹਦੇ ਬੈਠੇ ਨੇ ਤੇਰੇ ਬਾਹਰ ਚ? ਕਾਹਦੇ ਪੰਦਰਵੇਂ ਦਸਵੇਂ ਦਿਨ ਪਿੱਟ ਛਾਪਾ ਕਰਦੇ ਨੇ, ਕਦੇ ਤੇ ਰਿਹਾਇਸ਼ ਮੂਹਰੇ, ਕਦੇ ਤੇਰੇ ਦਫ਼ਤਰ ਮੂਹਰੇ, ਕਦੇ ਦਾਣਾ ਮੰਡੀ 'ਚ, ਕਦੇ ਡਿਪਟੀ ਦਫ਼ਤਰ, ਕਾਹਦੇ ਪਿੱਟ ਰਹੇ ਨੇ ਇਹ ਲੋਕ? ਇਹ ਇਨਸਾਫ ਤਾਂ ਮੰਗ ਰਹੇ ਨੇ, ਫਿਰ ਦਿਓ ਇਹਨਾਂ ਨੂੰ ਇਨਸਾਫ। ਇਸ ਕਰਕੇ ਭਰਾਵੋ, ਇਹਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ ਬਾਹਲੀ। ਆਪਾਂ ਡਟ ਕੇ ਇਕੱਠੇ ਹੋ ਕੇ ਆਪੋ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਵੀ ਇਸ ਮਸਲੇ ਨੂੰ ਕਿਹੜੇ ਹਿਸਾਬ ਨਾਲ ਲੈਣਾ ਹੈ। ਜੇ ਆਪਾਂ ਇਸ ਮਸਲੇ ਨੂੰ ਆਪਣੇ ਹਿਸਾਬ ਨਾਲ ਚੱਕਾਂਗੇ, ਇਹ ਨਾ ਸਮਝੋ ਵੀ ਇਹ ਇਕੱਲੇ ਨਿਰਭੈ ਸਿੰਘ ਦੀ ਜਥੇਬੰਦੀ ਦਾ ਕੰਮ ਹੈ ਜਾਂ ਇਕੱਲੇ ਨਿਰਭੈ ਸਿੰਘ ਦਾ ਕੰਮ ਹੈ। ਇਹ ਕੰਮ ਭਰਾਵੋ ਸਾਰਿਆਂ ਦਾ ਹੈ। ਅੱਜ ਉਹ ਨਿਰਭੈ ਸਿੰਘ ਦੇ ਕੱਲ੍ਹ ਹੋਈ ਹੈ, ਅੱਜ ਫਰ ਭਗਵਾਨ ਤੇ ਹੋਊਗੀ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋਊਗੀ। ਅਸੀਂ ਇਹ ਨਹੀਂ ਕਹਿੰਦੇ ਵੀ ਹਰ ਭਗਵਾਨ 'ਚ ਕੋਈ ਕਸੂਰ ਨਹੀਂ ਕਿ ਨੁਕਸ ਹੈਗਾ ਕਿ ਨਾ ਹੈਗਾ। ਜੇ ਕਿਸੇ ਬੰਦੇ 'ਚ ਕੋਈ ਮਾੜਾ ਮੋਟਾ ਫਰਕ ਧੜਕ ਹੈ, ਉਹਨੂੰ ਕੁੱਟਣਾ ਨਹੀਂ ਚਾਹੀਦਾ ਭਰਾਵੋ, ਉਹਨੂੰ ਬਹਿ ਕੇ ਸਮਝਾਉਣਾ ਚਾਹੀਦਾ ਵੀ ਭਰਾਵਾ ਤੂੰ ਆਹ ਨਾ ਕਰ, ਆਹ ਕਰ ਲੈ। ਇਸ ਕਰਕੇ ਸਾਨੂੰ ਇਹ ਨਹੀਂ ਚਾਹੀਦਾ ਵੀ ਅਸੀਂ ਚਾਰ ਬੰਦੇ ਹੋ ਕੇ ਇਕੱਠੇ ਕਿਸੇ ਆਗੂ 'ਚ ਹੱਲਾ ਬੋਲ ਦਈਏ। ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਸਾਰੇ ਭਰਾਵਾਂ ਨੂੰ ਵੀ ਜੁੜ ਕੇ ਇਕੱਠੇ ਹੋ ਕੇ ਅੱਜ ਨਿਰਭੈ ਸਿੰਘ ਦਾ ਆਪਾਂ ਇਨਸਾਫ ਮੰਗਣਾ ਆ, ਇਹਨੂੰ ਇਨਸਾਫ ਦਿਵਾਈਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।